ਵੈਗੁਰਦੀ ਕਾ ਖਾਲਸਾ ਵੈਗੁਰਦੀ ਕੀ ਫਤਿਹ ਭਾਰਤੀ ਕਿਸਾਨ ਜਨੂਨੀਕਤਾ ਗ੍ਰਾਹਾਂ ਜਥੇਬੰਦੀ ਮੈਂ ਬਲਾਖਰੂਰ ਸਾਹਿਬ ਦਾ ਪ੍ਰਧਾਨ ਸੁਬੇਦਾਰ ਸਰਖਣ ਸਿੰਘ ਜੀ ਅੱਜ ਅਸੀਂ ਬਲਾਖਰੂਰ ਸਾਹਿਬ ਦੇ ਵਿੱਚ ਪਿੰਡ ਪੁਜਰਪਰਾ ਇਹ ਪਹੁੰਚੇ ਆਂ ਇੱਥੇ ਅੱਜ ਨਵੀਂ ਕਾਈ ਦਾ ਗਠਨ ਹੋਇਆ ਇੱਥੋਂ ਦੇ ਜਿਹੜੇ ਕਿਸਾਨ ਵਾ ਨਾ ਇਹ ਆਪਣੇ ਨਾਲ ਵਹਿੇ ਦਾ ਜਥੇਬੰਦੀ ਵਿੱਚ ਹਰ ਐਕਸ਼ਨ ਦੇ ਵਿੱਚ ਹਿੱਸਾ ਲੈਂਦੇ ਸੀਗੇ ਜੀ ਪਰ ਇੱਥੇ ਕਾਈ ਨਹੀਂ ਸੀ ਹੈਗੀ ਇਹ ਪਹਿਲਾਂ ਆਗੇ ਸੀ ਆਪਾਂ ਨੂੰ ਜਥੇਬੰਦੀ ਦੇ ਨਾਲ ਤੇ ਇਹਨਾਂ ਨੇ ਜਥੇਬੰਦੀ ਦੀ ਉੱਚੀ ਸੋਚ ਵੇਖ ਕੇ ਕੰਮ ਵਧੀਆ ਵੇਖ ਕੇ ਤੇ ਇਹਨਾਂ ਨੇ ਇਹ 'ਚ ਸ਼ਾਮਲ ਹੋਣ ਵਾਸਤੇ ਆਪਣੇ ਜ਼ਿਲ੍ਹਾ ਪ੍ਰਧਾਨ ਗੁਰਬਾ ਸਿੰਘ ਨੂੰ ਸਫਾਰਸ਼ ਕੀਤੀ ਵੀ ਸਾਨੂੰ ਅਸੀਂ ਵੀ ਗ੍ਰਾਹ ਜਥੇਬੰਦੀ ਦੇ ਵਿੱਚ ਸ਼ਾਮਲ ਹੋਣਾ ਚਾਹੁੰਦੇ ਆਂ। ਉਹਨਾਂ ਨੇ ਸਾਨੂੰ ਹੁਕਮ ਲਾਇਆ ਵੀ ਇੱਥੇ ਕਾਈ ਜਰੂਰ ਬਣਾ ਕੇ ਆਇਓ। ਅੱਜ ਇੱਥੇ ਇੱਥੇ ਕਾਈ ਬਣਾਈ ਆਂ। ਕਾਈ ਦਾ ਜਿਹੜਾ ਪ੍ਰਧਾਨਵਾ ਉਹ ਬਣਾਇਆ ਆਪਣਾ ਭਾਈ ਅੰਗਰੇਜ਼ ਸਿੰਘ ਆ ਤੇ ਖਜ਼ਾਨਚੀ ਆ ਭਾਈ ਮੁਖਤਾਰ ਸਿੰਘ ਜਰਨਲ ਸਕੱਤਰ ਹਰਜਿੰਦਰ ਸਿੰਘ ਆ। ਮੀਤ ਪ੍ਰਧਾਨ ਅਵਤਾਰ ਸਿੰਘ ਸਲਾਹਕਾਰ ਮਨਜੀਤ ਸਿੰਘ ਸਲਾਹਕਾਰ ਜਸਦੀਪ ਸਿੰਘ ਪ੍ਰੈਸ ਸਕੱਤਰ ਦਿਲਬਾਖ ਸਿੰਘ ਇਹ ਇਕਾਈ ਦਾ ਗਠਨ ਹੋਇਆ ਵਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਠੀਕ ਹੈ ਮਿਹਰਬਾਨੀ ਪ੍ਰਧਾਨ ਜੀ ਹਾਂਜੀ ਪ੍ਰਧਾਨ ਜੀ ਦੱਸੇ ਤੁਸੀਂ ਆਪਣੇ ਵਿਚਾਰ ਵਾਹਿਗੁਰੂ ਜੀ ਕੀ ਫਤਿਹ ਜੀ ਮੈਂ ਸੋਹਣ ਸਿੰਘ ਸੁਭਰਾ ਬਲਾਕ ਪ੍ਰਧਾਨ ਇੱਕ ਤੱਕ ਰਾਜੇਬੰਦੀ ਅੱਜ ਜੀ ਆ ਸਰਦਾਰ ਸਲਕਨ ਸੋਹਣ ਆਣ ਤੁਹਾਨੂੰ ਦੱਸ ਦਿੱਤਾ ਵਾ ਕਿ ਪਿੰਡ ਗੁਜਰਪੁਰਾ ਦੇ ਵਿੱਚ ਨਵੀਂ ਇਕਾਈ ਦਾ ਗਠਨ ਕੀਤਾ ਗਿਆ ਵਾ ਤੇ ਨਾਮ ਹੀ ਤੁਹਾਨੂੰ ਉਹਨਾਂ ਦੱਸ ਦਿੱਤੇ ਆ ਤੇ ਮੈਂ ਇਹ ਪਿੰਡ ਵਾਲਿਆਂ ਨੂੰ ਲੱਖ ਲੱਖ ਵਧਾਈ ਦਿਨਾ ਤੇ ਤੁਸੀਂ ਅੱਜ ਪਰਿਵਾਰ ਦੇ ਸਾਡੇ ਵਿੱਚ ਸ਼ਾਮਲ ਹੋਏ ਜੀ ਸਾਡੇ ਪਰਿਵਾਰ ਦੇ ਵਿੱਚ ਵਾਧਾ ਹੋਇਆ ਵਾ ਤੇ ਚੰਗੀ ਸੋਚ ਇੱਕ ਤਾਂ ਗ੍ਰਾਹ ਸਾਡੇ ਜਿਹੜਾ ਸੁਭਾ ਪ੍ਰਧਾਨ ਆ ਜਗਿੰਦਰ ਸਿੰਘ ਗ੍ਰਾਹ ਦੀ ਚੰਗੀ ਸੋਚ ਤੇ ਜਿਹੜੀ ਚੰਗੇ ਵਿਚਾਰ ਚੰਗੇ ਉਹਨਾਂ ਦੇ ਜਿਹੜਾ ਇਹ ਗਾਂ ਬਧੂ ਖਿਆਲ ਤੇ ਜਿਹੜੇ ਕਿਸਾਨਾਂ ਦੀ ਰਾਤ ਦਿਨ ਉਹ ਮਤ ਕਰਦੇ ਐ ਅੱਜ ਉਹਨਾਂ ਦੀ 80 ਸਾਲ ਦੀ ਉਮਰ ਹੋ ਗਈ ਆ ਫਿਰ ਵੀ ਉਹ ਲੋਕਾਂ ਦੀ ਸੇਵਾ ਦੇ ਵਿੱਚ ਜੁਟੇ ਹੋਏ ਆ ਉਨੇ ਚੰਗੀ ਸੋਚ ਦਾ ਕਰਕੇ ਦਿਨੋ ਦਿਨ ਇਹਦੇ ਅਸੀਂ ਬੰਦੀ ਵਿੱਚ ਵਾਧਾ ਹੋ ਰਿਹਾ ਜੀ ਤੇ ਜਿ세 ਬੰਦੀ ਦੇ ਗਾਹ ਜਿਹੜੀਆਂ ਨਵੀਆਂ ਚੁਣੌਤੀਆਂ ਜਿ ਤਰ੍ਹਾਂ ਮਾੜੀ ਸਰਕਾਰ ਆ ਮੋਦੀ ਸਰਕਾਰ ਪੰਜਾਬ ਸਰਕਾਰ ਉਹਨਾਂ ਨੇ ਨਾਲ ਲਈ ਹੋਈ ਆ ਸਾਨੂੰ ਬਹੁਤ ਹੀ ਜਿਆਦਾਆਂ ਮੁਸ਼ਕਲਾਂ ਦੇ ਨਾਲ ਝੋਨੇ ਝਕਾਉਣੇ ਪਏ ਤੇ ਇਸੇ ਤਰ੍ਹਾਂ ਗਾਹ ਕਣਕ ਇੱਕ ਉਹਨਾਂ ਨਵਾਂ ਫਾਰਮੂਲਾ ਲੈਣ ਦਾ ਵੀ ਸੈਲੂਆਂ ਦੇ ਵਿੱਚ ਲੱਗੂਗੇ ਕਣਕ ਦੇ ਜਿਹੜੇ ਗਦਾਮ ਆ ਕਣਕ ਦੇ ਉਹ ਬੰਦ ਕੀਤੇ ਜਾਂ ਮੱਡੀਆਂ ਬੰਦ ਕਰ ਰਹੇ ਜੀ ਇਹ ਕਰਕੇ ਮੈਂ ਸਾਰੇ ਪਿੰਡਾਂ ਵਾਲੇ ਵੀਰਾਂ ਨੂੰ ਇਹਨਾਂ ਵਿੱਚ ਤਕਲੀ ਹੋ ਕੇ ਮੋੜੇ ਦਾ ਮੋੜਾ ਜੋਰ ਕੇ ਆਪਣੀ ਖੇਤਾਨੀ ਜਵਾਨੀ ਤੇ ਆਪਣੀ ਨਸਾਂ ਵਾਲੇ ਫਸਾਉਣ ਦੀ ਰਾਖੀ ਤੇ ਗਾਂ ਵਾਸਤੇ ਜਿੱਥੇ ਲੋੜ ਪੈਂਦੀ ਹੈ ਇਹਨਾਂ ਨਾਲ ਕਰਨੀ ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ